ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਸਟੈਚੂ ਦੇ ਨਾਲ ਛੇੜਖਾਨੀ ਕੀਤੀ ਗਈ। ਉਹ ਇੱਕ ਏਦਾਂ ਦਾ ਇਨਸਾਨ ਆ, ਜਿਹਨੂੰ ਨਾ ਕਿਸੇ ਮਜ਼ਹਬ ਦੇ ਨਾਲ, ਨਾ ਦੇਸ਼ ਨਾਲ, ਕਿਸੇ ਇਨਸਾਨ ਨਾਲ ਕਿਸੇ ਨੂੰ ਪਿਆਰ ਨਹੀਂ ਉਹਨੂੰ। ਉਹਨੂੰ ਸਿਰਫ ਗੰਦੀ ਰਾਜਨੀਤੀ ਦੇ ਨਾਲ ਪਿਆਰ ਆ। ਉਹਦਾ ਨਾਂ ਗੁਰਪਤਵੰਤ ਪੰਨੂ ਆ। ਉਹਨੇ ਸਾਡੇ ਦੇਸ਼ ਨੂੰ, ਸਾਡੇ ਭਾਈਚਾਰੇ ਨੂੰ ਖਰਾਬ ਕਰਨ ਲਈ ਹਰ ਉਪਰਾਲਾ ਕਰਦਾ ਪਿਆ ਆ, ਪਰ ਸਾਡਾ ਭਾਈਚਾਰਾ ਜਿਹੜਾ ਆ, ਬੜਾ ਮਜ਼ਬੂਤ ਆ। ਉਹਨੇ 14 ਤਰੀਕ ਨੂੰ ਕਿਹਾ ਕਿ ਬਾਬਾ ਸਾਹਿਬ ਦੇ ਸਟੈਚੂਆਂ ਦੀ ਭੰਨਤੋੜ ਕੀਤੀ ਜਾਏਗੀ, ਪਰ ਅਸੀਂ ਉਹਨੂੰ ਇੱਕ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਦੇਸ਼ ਆ, ਸਾਡਾ ਜਿਹੜਾ ਭਾਈਚਾਰਾ ਇੱਕ ਆ, ਇਹ ਬਹੁਤ ਮਜ਼ਬੂਤ ਆ। ਤੂੰ ਇਸ ਬਾਰੇ ਸੋਚਣਾ ਤਾਂ ਦੂਰ ਦੀ ਗੱਲ ਆ, ਆ ਕੇ ਇੱਥੇ ਦਿਖਾ ਇੱਕ ਵਾਰੀ। ਅਗਰ ਤੂੰ ਆਪਣੇ ਆਪ ਨੂੰ ਬੰਦਾ ਸਮਝਦਾ, ਇਨਸਾਨ ਸਮਝਦਾ, ਲੋਕਾਂ ਦੇ ਨਜਾਇਜ਼ ਬੱਚੇ ਜਿਹੜੇ ਆ, ਗਰੀਬ ਬੱਚਿਆਂ ਨੂੰ ਤੂੰ ਵਰਤ ਕੇ ਇਦਾਂ ਦੇ ਕੰਮ ਚਲਾ ਰਿਹਾ। ਜੇ ਤੇਰੇ 'ਚ ਹਿੰਮਤ ਆ ਤੇ ਤੂੰ ਪੰਜਾਬ ਦੀ ਧਰਤੀ, ਪੰਜਾਬ ਦੀ, ਭਾਰਤ ਦੀ ਧਰਤੀ ਤੇ ਪੈਰ ਰੱਖ ਕੇ ਦਿਖਾ ਕਿ ਤੈਨੂੰ ਇਹਦਾ ਜਵਾਬ ਮਿਲੇ ਕਿ ਜਿਹੜਾ ਤੂੰ ਇਹ ਘਿਨੌਣੀਆਂ ਹਰਕਤਾਂ ਕਰਦਾ ਪਿਆ ਆ, ਇਹ ਗੰਦੇ ਮਨਸੂਬਿਆਂ ਨਾਲ ਕੰਮ ਕਰਦਾ ਪਿਆ, ਤੇ ਤੈਨੂੰ ਇਹਦਾ ਜਵਾਬ।
ਜੈ ਭੀਮ। ਦੇਸ਼ ਵਿਰੋਧੀ ਮਾੜੀ ਸੋਚ ਰੱਖਣ ਵਾਲੇ ਪੰਨੂ ਮੁਰਦਾਬਾਦ। ਮੁਰਦਾਬਾਦ। ਦੇਸ਼ ਵਿਰੋਧੀ ਮਾੜੀ ਸੋਚ ਰੱਖਣ ਵਾਲਾ ਪੰਨੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਂ ਪਿਓ ਦੀ ਗੰਦੀ ਔਲਾਦ ਪੰਨੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਂ ਪਿਓ ਦੀ ਗੰਦੀ ਔਲਾਦ ਪੰਨੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਨੂ ਦਾ ਪੁਤਲਾ ਫੂਕਣ ਜਾ ਰਹੇ ਆ, ਉਹਨੂੰ ਚੇਤਾਵਨੀ ਦੇਣ ਜਾ ਰਹੇ ਆ ਕਿ ਜਿਹੜੀਆਂ ਤੂੰ ਗੰਦੀਆਂ ਹਰਕਤਾਂ ਕਰਦਾ ਪਿਆ ਆ, ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਦੀਆਂ, ਇਹ ਤੇਰੇ ਮਨਸੂਬੇ ਕਦੀ ਕਾਮਯਾਬ ਨਹੀਂ ਹੋਣਗੇ, ਕਿਉਂਕਿ ਇੱਥੇ ਦੇਸ਼ ਇੱਕ ਆ। ਬਾਬਾ ਸਾਹਿਬ ਬਾਰੇ ਜਿਹੜੀ ਤੂੰ ਗਲਤ ਟਿੱਪਣੀ ਕੀਤੀ ਆ, ਉਹ ਤੈਨੂੰ ਕਦੀ ਵੀ, ਤੈਨੂੰ ਇਹ ਜਿਹੜਾ ਸਮਾਜ ਆ, ਚਾਹੇ ਭਾਈਚਾਰਾ ਕੋਈ ਵੀ ਆ, ਤੈਨੂੰ ਕਦੀ ਵੀ ਮਾਫ ਨਹੀਂ ਕਰੂਗਾ। ਤੇ ਅਸੀਂ ਅੱਜ ਨਕੋਦਰ ਦੇ ਵਿੱਚ ਆਪਣਾ ਭਾਈਚਾਰਾ ਦਿਖਾਉਂਦੇ ਹੋਏ ਇਸ ਗੰਦੇ ਇਨਸਾਨ ਦਾ ਪੁਤਲਾ ਫੂਕ ਰਹੇ ਹਾਂ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭੀਮ।
ਪੰਨੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਨੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ। ਮੁਰਦਾਬਾਦ। ਪੰਨੂ ਮੁਰਦਾਬਾਦ।
ਹਾਂਜੀ ਸਰ।
ਜੈ ਭੀਮ, ਜੈ ਭਾਰਤ, ਜੈ ਭਾਰਤ। ਸਭ ਤੋਂ ਪਹਿਲਾਂ ਤੁਹਾਡਾ ਚੈਨਲ ਵਾਲਿਆਂ ਦਾ ਇੱਥੇ ਜਿਹੜੇ ਅੱਜ ਪੰਨੂ ਦਾ ਪੁਤਲਾ ਫੂਕਿਆ ਗਿਆ, ਉਹਨੂੰ ਕਵਰ ਕਰਨ ਪਹੁੰਚਿਆ ਆ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਪੱਤਰਕਾਰ ਵੀਰਾਂ ਦਾ ਔਰ ਖਾਸ ਕਰਕੇ ਤੁਹਾਡੇ ਚੈਨਲ ਦਾ, ਲਿਵਿੰਗ ਇੰਡੀਆ ਵਾਲਿਆਂ ਦਾ। ਔਰ ਪਿਛਲੇ ਦਿਨੀਂ ਜੋ ਫਿਲੌਰ ਦੇ ਵਿੱਚ ਘਟੀ, ਜੈ ਭਾਰਤ। ਔਰ ਮੈਂ ਸਭ ਤੋਂ ਪਹਿਲਾਂ ਮੀਡੀਆ ਦਾ ਔਰ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇੱਥੇ ਅੱਜ ਪੰਨੂ ਦਾ ਡਾਕਟਰ ਅੰਬੇਦਕਰ ਚੌਂਕ ਨਕੋਦਰ ਵਿਖੇ ਪੁਤਲਾ ਫੂਕਿਆ ਗਿਆ ਔਰ ਜਿਸ ਨੂੰ ਕਵਰ ਕਰਨ ਲਈ ਪਹੁੰਚੇ ਆ। ਔਰ ਮੈਂ ਪਿਛਲੇ ਦਿਨੀਂ ਜੋ ਘਟਨਾ ਵਾਪਰੀ ਫਿਲੌਰ ਦੇ ਪਿੰਡ ਵਿੱਚ, ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਉੱਤੇ ਜਿਹੜੇ ਇਤਰਾਜ਼ਯੋਗ ਨਾਅਰੇ ਲਾਏ ਗਏ, ਲਿਖੇ ਗਏ ਔਰ ਜਿਹਦਾ ਸਮੁੱਚਾ ਭਾਈਚਾਰਾ, ਦਲਿਤ ਸਮਾਜ ਰੋਸ ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ ਤੇ ਰੋਸ ਪ੍ਰਗਟ ਕਰ ਰਿਹਾ, ਉਹਦੇ ਸਬੰਧ ਵਿੱਚ ਅਸੀਂ ਅੱਜ ਅੰਬੇਡਕਰ ਆਰਮੀ ਵੱਲੋਂ ਨਕੋਦਰ ਵਿੱਚ ਪੁਤਲਾ ਫੂਕਿਆ ਗਿਆ ਔਰ ਕਈ ਹੋਰ ਵੀ ਜਥੇਬੰਦੀਆਂ ਔਰ ਦਲਿਤ ਸਮਾਜ ਪਹੁੰਚੇ ਨੇ ਔਰ ਉਹਨਾਂ ਦੇ ਮਨਾਂ ਵਿੱਚ ਬਹੁਤ ਭਾਰੀ ਰੋਸ ਆ। ਔਰ ਇੱਕ ਬੇਨਤੀ ਕਰਦੇ ਆ ਕਿ ਜਿੰਨੇ ਵੀ ਲੋਕ ਸਾਡੇ ਐਸਸੀ ਸਮਾਜ ਦੇ, ਜਿਨ੍ਹਾਂ ਨੂੰ ਇਹ ਨਹੀਂ ਜਾਣਕਾਰੀ ਹੈਗੀ ਜਾਂ ਪਤਾ ਨਹੀਂ, ਔਰ ਉਹਨਾਂ ਨੂੰ ਸੜਕਾਂ ਤੇ ਆਉਣਾ ਚਾਹੀਦਾ, ਇਸ ਦਾ ਰੋਸ ਜ਼ਾਹਿਰ ਕਰਨਾ ਚਾਹੀਦਾ, ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣੀ ਚਾਹੀਦੀ ਆ ਕਿ ਇੱਦਾਂ ਦੇ ਮਾੜੀ ਸੋਚ ਰੱਖਣ ਵਾਲੇ ਘਟੀਆ ਇਨਸਾਨ ਦੇ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਤਾਂ ਕਿ ਜਿਹੜਾ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਵਾ, ਉਹਨਾਂ ਨੂੰ ਪਤਾ ਲੱਗ ਸਕੇ ਵੀ ਬਹੁਤ ਇੱਦਾਂ ਦੇ ਸ਼ਖਸ ਨੂੰ ਨੱਥ ਪਾਈ ਜਾਵੇ। ਔਰ ਮੈਂ ਫਿਰ ਤੋਂ ਇਹ ਜਿਹੜੀ 14 ਅਪ੍ਰੈਲ ਨੂੰ ਇਹਨੇ ਧਮਕੀ ਦਿੱਤੀ ਆ, ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਪੰਜਾਬ ਦੇ ਵਿੱਚ ਤੋੜੇ ਜਾਣਗੇ, ਉਹਨੂੰ ਇਹ ਦੱਸਣਾ ਚਾਹੁੰਦੇ ਆ ਕਿ ਤੂੰ ਐਸਸੀ ਸਮਾਜ ਦਾ ਇਤਿਹਾਸ ਖੋਲ੍ਹ ਕੇ ਦੇਖ ਲੈ, ਮਜ਼੍ਹਬੀ ਸਿੱਖ ਵਾਲਮੀਕੀਆਂ ਦਾ, ਤੈਨੂੰ ਪਤਾ ਲੱਗ ਜੂਗਾ ਵੀ ਇਹ ਕੀ ਚੀਜ਼ ਆ, ਇਹ ਕਿੱਥੇ ਬੈਠੇ ਆ। ਤੂੰ ਭੇਜ ਕੇ ਤਾਂ ਦੇਖ, ਜੇ ਤੇਰੇ 'ਚ ਜੁਰਤ ਆ ਤੇ ਦੇਸ਼ ਨੂੰ ਛੱਡ ਕੇ ਇੱਥੇ ਇੰਡੀਆ 'ਚ, ਪੰਜਾਬ 'ਚ ਆ ਕੇ ਦਿਖਾ ਸਾਨੂੰ, ਤੈਨੂੰ ਦੱਸ ਦੇਵਾਂਗੇ ਕਿੱਦਾਂ ਹੱਥ ਲਾ, ਤੂੰ ਹੱਥ ਲਾ ਕੇ ਦਿਖਾ, ਤੋੜਨ ਦੀ ਤਾਂ ਗੱਲ ਦੂਰ ਆ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ। ਜੈ ਭੀਮ, ਜੈ ਭਾਰਤ।
ਅੱਜ ਅਸੀਂ ਬੜੇ ਹੀ ਦੁਖੀ ਹਿਰਦੇ ਦੇ ਨਾਲ ਇੱਥੇ ਬਾਬਾ ਸਾਹਿਬ ਦੇ ਸਟੈਚੂ ਤੇ ਆਏ ਹਾਂ ਕਿ ਦੁਖੀ ਹਿਰਦਾ ਇਸ ਕਰਕੇ ਹੋਇਆ ਕਿ ਥੋੜ੍ਹੇ ਦਿਨ ਪਹਿਲਾਂ ਫਿਲੌਰ ਦੇ ਵਿੱਚ ਇੱਕ ਖਾਲਿਸਤਾਨੀ ਆਪਣੇ ਆਪ ਨੂੰ ਕਹਿਣ ਵਾਲਾ ਪੰਨੂ ਨੇ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਦੇ ਬਾਹਰ ਕੋਈ ਗੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਤਾਂ ਉਸ ਤੋਂ ਬਾਅਦ ਉਹਨੇ ਜਿੱਥੇ ਵੀ ਉਹ ਲੁਕਿਆ ਹੈ, ਇੱਦਾਂ ਦਾ ਜਿਹੜਾ ਬੰਦਾ ਆ, ਉਹਨੇ ਉੱਥੋਂ ਆਪਣਾ ਬਿਆਨ ਜਾਰੀ ਕਰਕੇ ਕਿਹਾ ਕਿ ਬਾਬਾ ਸਾਹਿਬ ਦੇ 14 ਤਰੀਕ ਨੂੰ ਅਸੀਂ ਸਟੈਚੂਆਂ ਨੂੰ ਛਤੀ ਪਹੁੰਚਾਵਾਂਗੇ। ਅਸੀਂ ਉਹਨੂੰ ਪੰਨੂ ਨੂੰ, ਅਗਰ ਇਹ ਪੰਨੂ ਤੱਕ ਇਹ ਖਬਰ ਪਹੁੰਚਦੀ ਆ ਤੇ ਮੈਂ ਉਹਨੂੰ ਕਹਿੰਦਾ ਕਿ ਆਪਣੇ ਕੰਨ ਖੋਲ੍ਹ ਕੇ ਸੁਣ ਲਾ, ਤੇ ਸਾਡਾ ਤੈਨੂੰ ਚੈਲੰਜ ਆ, ਪੂਰੇ ਮਜ਼ਹਬੀ ਸਮਾਜ ਦਾ, ਪੂਰੇ ਐਸਸੀ ਸਮਾਜ ਦਾ, ਪੂਰੇ ਦੇਸ਼ ਦੇ ਹਰ ਇੱਕ ਮਜ਼ਹਬ ਦਾ ਤੈਨੂੰ ਇੱਕ ਚੈਲੰਜ ਆ ਕਿ ਤੂੰ ਦੇਸ਼ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਪੁਤਲਿਆਂ ਨੂੰ ਤੋੜਨ ਦੀ ਤਾਂ ਗੱਲ ਕਹਿਣਾ ਆ, ਤੂੰ ਉਹਨਾਂ ਦੇ ਕੋਲ ਦੀ ਆ ਕੇ ਹੱਥ ਲਾ ਕੇ ਵੀ ਦਿਖਾ ਦੇ ਤੇ ਤੈਨੂੰ ਦੱਸਾਂਗੇ ਕਿ ਪੰਜਾਬ ਦੇ ਪੁੱਤ ਕੀ ਹੁੰਦੇ ਆ। ਤੂੰ ਕੁਛ ਉਹ ਗਰੀਬ ਬੱਚੇ ਜਿਹੜੇ ਆ, ਉਹਨਾਂ ਨੂੰ ਵਰਗਲਾ ਕੇ, ਪੈਸਿਆਂ ਦਾ ਲਾਲਚ ਦੇ ਕੇ ਇਦਾਂ ਦਾ ਘਿਨੌਣੇ ਕੰਮ ਕਰਾ ਰਿਹਾ ਕਿ ਨਾਅਰੇਬਾਜ਼ੀ ਉਹਨਾਂ ਕੋਲ ਗਲਤ ਲਿਖਵਾ ਰਿਹਾ ਸ਼ਬਦਾਵਲੀ। ਜੇ ਤੂੰ ਆਪ ਹੀ ਮਾਂ ਦਾ ਦੁੱਧ ਪੀਤਾ ਆ ਤਾਂ ਤੂੰ ਪੰਜਾਬ 'ਚ ਆ, ਔਰ ਤੂੰ ਕਿਉਂ ਭਾਈਚਾਰਾ ਖਰਾਬ ਕਰਨ ਦੇ ਚੱਕਰਾਂ 'ਚ ਲੱਗਾ ਹੋਇਆ ਆ? ਪੰਜਾਬ ਦਾ ਜਿਹੜਾ ਭਾਈਚਾਰਾ ਆ, ਬੜਾ ਮਜ਼ਬੂਤ ਆ। ਪੰਜਾਬ ਦੇ ਭਾਈਚਾਰੇ ਨੂੰ ਤੂੰ ਕੀ, ਤੇਰਾ ਆਉਣ ਵਾਲੀਆਂ ਸੱਤ ਪੁਸ਼ਤਾਂ ਜਿਹੜੀਆਂ ਆ, ਉਹ ਵੀ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਨਹੀਂ ਕਰ ਸਕਦੀਆਂ। ਮੈਂ ਤੈਨੂੰ ਫਿਰ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਤੇਰਾ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਆ, ਸੁਧਰ ਜਾ, ਕਿਉਂਕਿ ਬਾਬਾ ਸਾਹਿਬ ਜਿਹੜੇ ਇੱਕ ਸਮਾਜ ਦੇ ਨਹੀਂ, ਉਹ ਪੂਰੇ ਦੇਸ਼ ਦੇ, ਪੂਰੇ ਕੌਮ ਦੇ ਆ ਬਾਬਾ ਸਾਹਿਬ। ਉਹਨਾਂ ਦੇ ਵੱਲ ਜਿਹੜਾ ਵੀ ਕੋਈ ਗਲਤ ਸ਼ਬਦਾਵਲੀ ਜਾਂ ਗਲਤ ਨਿਗਾਹ ਨਾਲ ਦੇਖੂਗਾ, ਪੂਰਾ ਦੇਸ਼ ਮਜ਼ਬੂਤੀ ਨਾਲ ਖੜਾ ਆ ਕਿ ਜਿਹੜਾ ਉਹ ਤੇਰੇ ਵਰਗਿਆਂ ਨੂੰ ਮੂੰਹ ਤੋੜ ਜਵਾਬ ਦੇਣ ਲਈ। ਅਸੀਂ ਫਿਰ ਤੋਂ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਇੱਕ ਗੰਦੇ ਬੰਦੇ ਨੇ 14 ਤਰੀਕ ਨੂੰ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਛਤੀ ਪਹੁੰਚਾਉਣ ਦੀ ਗੱਲ ਕਹੀ ਆ, ਉਹ ਤਾਂ ਵੱਖਰੀ ਗੱਲ ਆ। ਸਾਡੇ ਸਮਾਜ ਦੇ ਜਿਹੜੇ ਯੋਧੇ ਨੌਜਵਾਨ ਖੜੇ ਆ, ਇਹ ਆਪ ਹੀ ਰਾਖੀ ਕਰ ਲੂਗੇ। ਪਰ ਬੜੀ ਸ਼ਰਮ ਦੀ ਗੱਲ ਆ ਕਿ ਉਦਣ ਦਾ ਕੋਈ ਪੁਲਿਸ ਮੁਲਾਜ਼ਮ ਨਹੀਂ, ਕੋਈ ਬਾਬਾ ਸਾਹਿਬ ਦੇ ਸਟੈਚੂਆਂ ਤੇ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਦੀ ਰਾਖੀ ਕੀਤੀ ਜਾ ਸਕੇ। ਮੈਂ ਪ੍ਰਸ਼ਾਸਨ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਗਵੰਤ ਮਾਨ ਜੀ, ਪੰਜਾਬ ਦਾ ਮਾਹੌਲ ਜਿਹੜਾ ਆਪਾਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ, ਇਸ ਸਾਂਝ ਨੂੰ ਬਣਾਉਂਦੇ ਹੋਏ, ਰੱਖਦੇ ਹੋਏ ਤੁਸੀਂ ਇਹ ਸਟੈਚੂਆਂ ਦੀ ਜ਼ਿੰਮੇਵਾਰੀ ਵੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਨਾਲ ਨਿਰਦੇਸ਼ ਦਿੰਦੇ ਹੋਏ ਦਿਓ ਕਿ ਜਿਹੜੇ 14 ਅਪ੍ਰੈਲ ਹੀ ਨਹੀਂ, ਇਹ ਹਮੇਸ਼ਾ ਹੀ ਬਾਬਾ ਸਾਹਿਬ ਦੀ ਜਿਹੜੀ ਆ ਸਟੈਚੂ ਦੀ ਜਿਹੜੀ ਰਖਵਾਲੀ ਕੀਤੀ ਜਾਵੇ ਤੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਤੇ ਮਾਹੌਲ ਜਿਹੜਾ ਆ, ਭਾਈਚਾਰਕ ਮਾਹੌਲ ਆ, ਉਹ ਹਮੇਸ਼ਾ ਬਣਿਆ ਰਵੇ। ਮੈਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਕਹੂੰਗਾ ਕਿ ਜਿਹੜਾ ਇਦਾਂ ਦਾ ਬੰਦਾ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਅਮਿਤ ਸ਼ਾਹ ਜੀ, ਇਦਾਂ ਦੇ ਬੰਦੇ ਦੇ ਉੱਤੇ ਬਾਹਰਲੀ ਵਿਦੇਸ਼ੀ ਤੁਹਾਡੇ ਸਰਕਾਰਾਂ ਦੇ ਨਾਲ ਗੱਲ ਕਰਕੇ ਉਹ ਬੰਦੇ ਨੂੰ ਭਾਰਤ ਲਿਆ ਕੇ ਇਹ ਬੰਦੇ ਨੂੰ ਸਜ਼ਾ ਜਿਹੜੀ ਆ ਬਣਦੀ ਦੇਣੀ ਚਾਹੀਦੀ ਆ, ਤਾਂ ਕਿ ਇਦਾਂ ਦਾ ਮਾਹੌਲ ਖਰਾਬ ਕਰਨੇ ਵਾਲੇ ਲੋਕ ਜਿਹੜੇ ਆ, ਉਹਨਾਂ ਤੇ ਨੱਥ ਪਾਈ ਜਾ ਸਕੇ। ਮੈਂ ਫਿਰ ਤੋਂ ਬਾਬਾ ਸਾਹਿਬ ਦਾ 14 ਤਰੀਕ ਨੂੰ ਜਨਮ ਦਿਨ ਆ, ਅਸੀਂ ਰਲ ਕੇ ਸਾਰੇ ਹਮੇਸ਼ਾ ਹੀ ਮਨਾਉਂਦੇ ਆਏ ਆ, ਤਾਂ ਇਸ ਵਾਰ ਵੀ ਮਨਾਣਾ, ਪੂਰੇ ਦੇਸ਼ ਨੇ ਮਨਾਣਾ। ਤੇ ਗੁਰਪਤਵੰਤ ਪੰਨੂ ਨੂੰ ਫਿਰ ਚੈਲੰਜ ਆ ਕਿ ਅਸੀਂ ਸਾਰਿਆਂ ਨੇ ਮਨਾਣਾ ਆ। ਤੇਰੇ 'ਚ ਜੇ ਜੁਰਤ ਹੋਈ ਤਾਂ ਤੂੰ ਰੋਕ ਕੇ ਦਿਖਾ ਲਈਂ। ਸਾਡਾ ਭਾਈਚਾਰਾ ਜਾਂ ਹਿੰਦੂ ਸਿੱਖ ਮੁਸਲਿਮ, ਈਸਾਈ, ਜੋ ਵੀ ਸਾਡਾ ਐਸਸੀ, ਜੋ ਵੀ ਸਾਡਾ ਭਾਈਚਾਰਾ ਸਾਰਾ ਮਜ਼ਬੂਤ ਆ, ਤੂੰ ਉਹਨੂੰ ਤੋੜ ਨਹੀਂ ਸਕਦਾ। ਅਸੀਂ ਸਾਰੇ ਇਕੱਠੇ ਆ। ਅਸੀਂ 14 ਤਰੀਕ ਨੂੰ ਕੀ, ਅਸੀਂ ਰੋਜ਼ ਬਾਬਾ ਸਾਹਿਬ ਦੇ ਜਿਹੜੇ ਆ ਜਨਮ ਦਿਹਾੜੇ ਮਨਾਵਾਂਗੇ। ਜੈ ਭੀਮ, ਜੈ ਭਾਰਤ।
ਬਾਬਾ।